ਮੋਰਿੰਡਾ ਵਿਖੇ ਹਲਕਾ ਵਿਧਾਇਕ ਡਾਕਟਰ ਚਰਨਜੀਤ ਸਿੰਘ ਵੱਲੋਂ ਆਪਣੇ ਹਲਕੇ ਦੇ ਵਿਦਿਆਰਥੀਆਂ ਵਿੱਚ ਪ੍ਰਤਿਭਾ ਨਿਖਾਰਨ ਦੇ ਮਨੋਰਥ ਨਾਲ ਯੂਥ ਫੈਸਟ ਕਰਵਾਉਣ ਸੰਬੰਧੀ ਪੋਸਟਰ ਜਾਰੀ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਡੀਐਮ ਚਮਕੌਰ ਸਾਹਿਬ ਤੇ ਐਸਡੀਐਮ ਮੋਰਿੰਡਾ ਨੇ ਦੱਸਿਆ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਅਤੇ ਉਹਨਾਂ ਦੀ ਪ੍ਰਤਿਭਾ ਨਿਖਾਰਨ ਦੇ ਮਨੋਰਥ ਨਾਲ ਯੂਥ ਫੈਸਟ ਕਰਵਾਏ ਜਾ ਰਹੇ ਨੇ, ਜਿਸ ਦੇ ਚੱਲਦਿਆਂ ਉਹਨਾਂ ਵੱਲੋਂ ਅਠਾਰਾਂ ਅਤੇ ਉੱਨੀ ਜਨਵਰੀ ਨੂੰ ਦੋ ਦਿਨ ਯੂਥ ਫੈਸਟ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੁਠੇੜੀ ਵਿਖੇ ਕਰਵਾਉਣ ਦਾ ਪ੍ਰੋਗਰਾਮ ਉਲੀਕਿਆ ਗਿਆ। ਇਸ ਮੌਕੇ ਵਿਧਾਇਕ ਡਾਕਟਰ ਚਰਨਜੀਤ ਸਿੰਘ ਨੇ ਕਿਹਾ ਕਿ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਪਹਿਲਾਂ ਤੋਂ ਹੀ ਬੱਚਿਆਂ ਦੇ ਸਰੀਰਕ, ਮਾਨਸਿਕ ਅਤੇ ਬੌਧਿਕ ਵਿਕਾਸ ਲਈ ਯੋਜਨਾ ਬਣਾਉਣ ਦੀ ਪਹਿਲ ਕਰ ਚੁੱਕੀ ਹੈ।
ਦੇਖੋ, ਇਹ ਜਿਹੜਾ ਯੂਥ ਫੈਸਟ ਅਸੀਂ ਆਪਣੇ ਹਲਕੇ 'ਚ ਕਰਵਾ ਰਹੇ ਹਾਂ, ਇਹ ਅਠਾਰਾਂ ਤੇ ਉੱਨੀ ਤਰੀਕ ਨੂੰ ਸਾਡੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੁਥੇੜੀ ਉੱਥੇ ਹੋ ਰਿਹਾ। ਔਰ ਇਹਦਾ ਜਿਹੜਾ ਮੇਨ ਮਕਸਦ ਹੈ ਕਿ ਆਪਣੇ ਜਿਹੜੇ ਨੌਜਵਾਨ ਨੇ, ਸਾਡੀਆਂ ਬੱਚੀਆਂ, ਸਾਡੇ ਬੱਚੇ, ਉਹ ਸਿੱਧੇ ਰਸਤੇ ਪੈਣ, ਨਸ਼ਿਆਂ ਤੋਂ ਦੂਰ ਰਹਿਣ ਔਰ ਆਪਣੇ ਆਪ ਆਪਣੀ ਜਿਹੜੀ ਪ੍ਰਤਿਭਾ, ਆਪਣਾ ਜੋ ਟੈਲੈਂਟ ਹੈ, ਉਹਨੂੰ ਸਾਹਮਣੇ ਰੱਖਣ। ਔਰ ਵੱਖ-ਵੱਖ ਜਿਹੜੇ ਜਿਹੜੇ ਇਹਦੇ 'ਚ ਥੀਮ ਲਿੱਤੇ ਗਏ ਹਨ, ਉਹ ਸਾਰਾ ਤੁਹਾਨੂੰ ਪੋਸਟਰ ਦੱਸਿਆ ਕਿ ਚਾਹੇ ਭੰਗੜਾ, ਗੀਤ, ਲੋਕ ਗੀਤ ਜਾਂ ਗਿੱਧਾ ਤੇ ਹੋਰ ਜੋ ਵੀ ਟੈਲੈਂਟ ਕੋਈ ਆਪਣਾ ਦਿਖਾ ਸਕਦਾ, ਉਹ ਇੱਥੇ ਆ ਕੇ ਸਾਡੇ ਅਠਾਰਾਂ ਤੇ ਉੱਨੀ ਤਰੀਕ ਨੂੰ ਜ਼ਰੂਰ ਆਪ ਸਾਰੇ ਹਲਕਾ ਨਿਵਾਸੀ ਇੱਥੇ ਪਹੁੰਚਣ। ਤੇ ਮੈਂ ਧੰਨਵਾਦ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦਾ, ਜਿਨ੍ਹਾਂ ਨੇ ਕਿ ਪਹਿਲਾਂ ਵੀ ਨੌਜਵਾਨਾਂ ਨੂੰ ਆਪਣਾ ਜਿਹੜਾ ਵਿਕਾਸ ਲਈ, ਚਾਹੇ ਉਹ ਖੇਡਾਂ ਵੱਲ ਹੋਵੇ, ਚਾਹੇ ਕਿਸੇ ਹੋਰ ਤਰ੍ਹਾਂ ਹੋਵੇ, ਉਹਨੂੰ ਹਮੇਸ਼ਾ ਹੀ ਪ੍ਰੋਤਸਾਹਨ ਦਿੱਤਾ ਔਰ ਕੋਸ਼ਿਸ਼ ਕੀਤੀ ਹੈ ਕਿ ਜੋ ਸਾਡਾ ਜਿਹੜਾ ਬ੍ਰੇਨ ਡਰੇਨ ਔਰ ਮਨੀ ਡਰੇਨ ਬੱਚਿਆਂ 'ਚ ਬਾਹਰ ਨੂੰ ਜਾਣ ਦਾ ਇੱਕ ਪਿਆ ਹੈ, ਉਹ ਬੰਦ ਹੋਵੇ।
ਕਿੰਨੇ ਕੁ ਸਕੂਲ ਜਿਹੜੇ ਇਹ 'ਚ ਭਾਗ ਲੈ ਰਹੇ?
ਇਹਦੇ ਬਾਰੇ ਤੁਹਾਨੂੰ ਐਸਡੀਐਮ ਸਾਹਿਬ ਸਾਰੀ ਡਿਟੇਲ 'ਚ ਦੱਸਣਗੇ ਤੇ ਕਿਉਂਕਿ ਇਹ ਸਾਰਾ ਇਹਨਾਂ ਦੀ ਦੇਖ ਰੇਖ ਸਾਡੇ ਅਮਰੀਕ ਸਿੰਘ ਜੀ ਐਸਡੀਐਮ ਚਮਕੌਰ ਸਾਹਿਬ ਤੇ ਸੁਖਪਾਲ ਸਿੰਘ ਜੀ ਐਸਡੀਐਮ ਜਿਹੜੇ ਆਪਣੇ ਮੋਰਿੰਡਾ, ਇਹ ਸਾਰਾ ਇਹਨਾਂ ਦੀ ਬਹੁਤ ਵੱਡੀ ਮਿਹਨਤ ਹੈ। ਸੋ ਮੈਂ ਕਰਦਾ ਇਹਨਾਂ ਨੂੰ ਅਪੀਲ ਕਰਦਾ, ਦੱਸਣਗੇ ਤੁਹਾਨੂੰ ਸਾਰੇ।
ਸਾਡੇ ਮਾਨਯੋਗ ਹਲਕਾ ਵਿਧਾਇਕ ਜੀ ਦੇ ਇਹ ਬੜੇ ਪਿਛਲੇ ਕਈ ਸਮੇਂ ਤੋਂ ਜਿਹੜਾ ਹੈਗਾ ਉਪਰਾਲਾ ਸੀਗਾ ਕਿ ਜਿੰਨੇ ਵੀ ਆਪਣੇ ਨੌਜਵਾਨ ਬੱਚੇ ਹੈਗੇ, ਉਹਨਾਂ ਨੂੰ ਇੱਕ ਮੌਕਾ ਦਿੱਤਾ ਜਾਵੇ, ਉਹਨਾਂ ਨੂੰ ਜਿਹੜਾ ਹੈਗਾ ਆਪਾਂ ਅੱਗੇ ਲੈ ਕੇ ਆਈਏ ਕਿ ਉਹ ਆਪਣੀ ਪ੍ਰਤਿਭਾ, ਆਪਣਾ ਟੈਲੈਂਟ ਜਿਹੜਾ ਹੈਗਾ ਦਿਖਾ ਸਕਣ, ਕਿਉਂਕਿ ਕਈ ਵਾਰ ਬੱਚਿਆਂ ਦੇ ਵਿੱਚ ਟੈਲੈਂਟ ਹੈਗਾ ਪਰ ਉਹਨਾਂ ਨੂੰ ਪ੍ਰੋਪਰ ਪਲੇਟਫਾਰਮ ਨਹੀਂ ਮਿਲਦਾ। ਇਸ ਲਈ ਇਹਨਾਂ ਦੇ ਜਿਹੜੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਇਹ ਪ੍ਰੋਗਰਾਮ ਲਿਖਿਆ ਗਿਆ। ਇਹਦੇ ਵਿੱਚ ਜਿਵੇਂ ਐਸਡੀਐਮ ਸਾਹਿਬ ਨੇ ਦੱਸਿਆ ਕਿ ਜਿਹੜੇ ਕਿ ਪਲੱਸ ਵਨ ਔਰ ਟੂ ਦੇ ਖਾਸ ਕਰਕੇ ਜਿੰਨੇ ਵੀ ਬੱਚੇ ਆ, ਉਹ ਵੱਖ-ਵੱਖ ਜਿਹੜੇ ਹੈਗੇ ਆਪਣੇ ਜਿਹੜੀਆਂ ਵੰਨਗੀਆਂ ਹੈਗੀਆਂ, ਉਹਨਾਂ ਵਿੱਚ ਪਾਰਟੀਸਪੇਟ ਕਰਨਗੇ ਔਰ ਬੱਚਿਆਂ ਨੂੰ ਅਸੀਂ ਪ੍ਰੇਰਿਤ ਕਰਾਂਗੇ ਕਿ ਉਹ ਆਪਣਾ ਟੈਲੈਂਟ ਬਾਹਰ ਲੈ ਕੇ ਆਉਣ, ਵੱਧ ਤੋਂ ਵੱਧ ਉਹਨਾਂ ਨੂੰ ਮੌਕਾ ਮਿਲੇ ਔਰ ਜਿਹੜਾ ਹੈਗਾ ਨਸ਼ਿਆਂ ਤੋਂ ਤੇ ਹੋਰ ਬੁਰੀਆਂ ਆਦਤਾਂ ਤੋਂ ਦੂਰ ਰਹਿਣ। ਔਰ ਜਿਹੜਾ ਹੈਗਾ ਇਸ ਪ੍ਰੇਰਨਾ ਦੇ ਨਾਲ ਅਸੀਂ ਜਿਹੜਾ ਹੈਗਾ ਲੈ ਕੇ ਅੱਗੇ ਚੱਲ ਰਹੇ ਹਾਂ ਕਿ ਇਸ ਤਰ੍ਹਾਂ ਦੇ ਹੋਰ ਵੀ ਅੱਗੇ ਪ੍ਰੋਗਰਾਮ ਕਰਵਾਵਾਂਗੇ ਤਾਂ ਕਿ ਜਿਹੜਾ ਬੱਚਿਆਂ ਨੂੰ ਜਿਹੜਾ ਹੈਗਾ ਵੱਧ ਤੋਂ ਵੱਧ ਮੌਕੇ ਮਿਲ ਸਕਣ।
ਵਿਧਾਇਕ ਡਾਕਟਰ ਚਰਨਜੀਤ ਸਿੰਘ ਨੇ ਦੱਸਿਆ ਕਿ ਅਜਿਹੇ ਯੂਥ ਫੈਸਟ ਹਲਕੇ ਵਿੱਚ ਹੋਰ ਵੀ ਕਰਵਾਏ ਜਾਣਗੇ ਤਾਂ ਜੋ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾ ਸਕੇ ਅਤੇ ਉਹਨਾਂ ਦੀ ਪ੍ਰਤਿਭਾ ਨਿਖਾਰੀ ਜਾ ਸਕੇ। ਉਹਨਾਂ ਦੱਸਿਆ ਕਿ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੁਠੇੜੀ ਵਿਖੇ ਕਰਵਾਈ ਜਾ ਰਹੀ ਇਸ ਦੋ ਦਿਨੀ ਯੂਥ ਫੈਸਟ ਵਿੱਚ ਵੱਖ-ਵੱਖ ਵੰਨਗੀਆਂ, ਥੀਮ, ਗਿੱਧਾ, ਭੰਗੜਾ, ਭਾਸ਼ਣ, ਲੋਕ ਗੀਤ, ਨਾਟਕ, ਇੱਕ ਪਾਤਰੀ ਨਾਟਕ, ਕਵਿਤਾ ਗਾਇਨ, ਕਵੀਸ਼ਰੀ, ਗਜ਼ਲ ਗਾਇਨ, ਭੰਡ ਨਕਲਾਂ, ਢਾਡ ਸਾਰੰਗੀ, ਸਾਜ਼ ਵਜਾਉਣਾ, ਸਿੱਠਣੀ ਅਤੇ ਪੇਂਟਿੰਗ ਆਦਿ ਹਰ ਤਰ੍ਹਾਂ ਦੀ ਪ੍ਰਤਿਭਾ ਨੂੰ ਨਿਖਾਰਨ ਲਈ ਪ੍ਰੋਗਰਾਮ ਉਲੀਕਿਆ ਗਿਆ। jagbani ਟੀਵੀ ਲਈ ਮੋਰਿੰਡਾ ਤੋਂ ਅਮਰਜੀਤ ਧੀਮਾਨ ਦੀ ਰਿਪੋਰਟ।